ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ Traveler Sukhdeepdhillon YouTube channel and Facebook page ਤੇ ਚੱਲ ਰਹੀ ਹੈ ਇੱਕ ਇੰਜੋਏਫੁਲ party.
ਪਹਿਲਾਂ ਤਕੰਮਣ ਕਰਦੇ ਭੈਣ ਰਾਜ ਕਢਾਉ।
ਕੀ?
ਹਾਂ, ਐਵੇਂ ਭੈਣ ਦੀ ਬੁੱਧੀ ਹੋਇਆ ਤੇ ਕਾਹ ਤੇ ਖੜਾ ਮੈਂ ਮਾਰਾਂ ਤੇਰੇ ਮੈਂ ਮਾਰਾਂ ਬੰਦਾ ਪੈ ਜੂ।
ਵੱਡੇ ਗਾਇਕ।
ਉਹ ਵੱਡੇ ਗਾਇਕ ਨੂੰ ਜਦੋਂ ਕਹਿੰਦੇ ਨਾ, ਉਹ ਲਾਜ਼ਮੀ ਐਂ ਕਹਿੰਦਾ ਹੁੰਦਾ। ਪਰ ਅੱਜ ਮੈਂ ਵਾਕਈ ਸੱਚੀ ਮੇਰਾ ਜ਼ੁਕਾਮ ਜ਼ੁਕੂਮ ਜਿਹਾ ਹੋਇਆ ਪਿਆ।
ਚੱਲ ਯਾਰ, ਵਾਰੀ ਨਾ ਕੱਟ ਕੁਝ।
ਕੋਈ ਗੱਲ ਨਹੀਂ।
ਹਾਂਜੀ।
ਕੋਈ ਗੱਲ
ਵਾਰੀ ਨਾ
ਨਹੀਂ ਨਹੀਂ, ਇਹ ਸੁਣਾਉਣਗੇ ਜੀ। ਉਹ ਵੱਡੇ ਗਾਇਕਾਂ ਤੋਂ ਉਦੋਂ ਵੱਡਾ ਨਾ ਇਹ।
ਅੱਛਾ।
ਜਦੋਂ ਵੱਡਿਆਂ ਦੀ ਨਜ਼ਰ 'ਚ ਵੱਡਿਆਂ ਦੇ ਫਿਰ ਬਸ।
ਨਹੀਂ ਨਹੀਂ, ਮੈਂ ਵਾਕਈ ਵਧੀਆ ਲੱਗਿਆ ਸੀ, ਪਿਛਲੀ ਵਾਰ ਮੈਂ ਸੁਣਿਆ।
ਬਹੁਤ ਸੋਹਣਾ ਗਾਉਂਦਾ ਜੀ, ਬਹੁਤ ਕੰਟੈਂਟ ਵੀ ਬਹੁਤ ਅੱਛਾ ਹੁੰਦਾ।
ਪਾਰਸ਼ੈਲਿਟੀ ਨਾ ਕਰੀ। ਠੀਕ ਹੈ, ਤੂੰ ਹੱਸਦਾ ਨਹੀਂ ਹੈ।
ਠੀਕ ਹੋ।
ਸੁਖਦੀਪ ਮਾਨ ਸਾਹਿਬ ਦੀ ਬਣਾਈ ਵੀਡੀਓ ਕਿ
ਮਾਨਸਾ ਦੀ ਤੇ ਕੱਟ ਦੂੰਗਾ ਵਿੱਚੋਂ। ਉਹ ਕਹਿੰਦੇ ਮੇਰੀ ਨਾ ਬਣਾਈ।
ਮਾਨ ਸਾਹਿਬ ਕਹਿੰਦੇ ਮੈਨੂੰ ਕੱਟ।
ਰਾਣੀ ਤੱਤ ਨਾਲ ਪੰਜਾਬ ਦੇ ਵਿੱਚ ਪੰਜਾਬੀ ਕਵਿਤਾ ਨੂੰ ਇੱਕ ਨਵਾਂ ਮੁਕਾਮ ਬਖਸ਼ਿਆ, ਤਾਂ ਉਹਨਾਂ ਦੇ ਇੱਕ ਗੀਤ ਹੈ, ਤੁਹਾਡੇ ਨਜ਼ਰ ਕਰ ਰਿਹਾ। ਜੋ ਰੇਤੇ 'ਚ ਰਚ ਗਏ ਨੇ ਹੱਡਾਂ ਦੇ ਟੁਕੜੇ, ਜੋ ਬਣ ਗਏ ਵਰੋਲੇ ਗੁਲਾਬੀ ਜਿਹੇ ਮੁਖੜੇ। ਜੋ ਰੇਤੇ 'ਚ ਰਚ ਗਏ, ਜੋ ਬਣ ਗਏ ਵਰੋਲੇ ਗੁਲਾਬੀ ਜਿਹੇ ਮੁਖੜੇ, ਉਹ ਨਵਿਆਂ ਘਰ ਅਨੋਖੇ ਨੇ ਚੱਲਦੇ ਹੀ ਰਹਿਣੇ, ਇਹ ਚੱਕਰ ਅਨੋਖੇ ਨੇ ਚੱਲਦੇ ਹੀ ਰਹਿਣੇ। ਮੈਂ ਗੱਦੀਆਂ ਤੇ ਬਿਸਤਰ ਪੁਸ਼ਾਕਾਂ ਨੂੰ ਪੁੱਛਿਆ, ਮੈਂ ਹੀਰਾਂ ਤੋਂ ਪੁੱਛਿਆ ਤੇ ਚਾਕਾਂ ਨੂੰ ਪੁੱਛਿਆ। ਮੈਂ ਗੱਦੀਆਂ ਤੇ ਬਿਸਤਰ ਪੁਸ਼ਾਕਾਂ ਤੋਂ ਪੁੱਛਿਆ, ਮੈਂ ਹੀਰਾਂ ਤੋਂ ਪੁੱਛਿਆ ਤੇ ਚਾਕਾਂ ਤੋਂ ਪੁੱਛਿਆ, ਉਹ ਕਹਿੰਦੇ ਕਿ ਬੂਟੇ ਤਾਂ ਫਲਦੇ ਹੀ ਰਹਿਣੇ, ਤੇ ਚੱਕਰ ਅਨੋਖੇ ਨੇ ਚੱਲਦੇ ਹੀ ਰਹਿਣੇ।
ਵਾਹ,
ਇਹ ਗੁੰਦੀਆਂ ਜੋ ਗੁੱਤਾਂ ਇਹ ਲਮਕਣ ਪਰਾਂਦੇ, ਇਹ ਕਿੱਧਰੋਂ ਸੀ ਆਏ ਤੇ ਕਿੱਧਰ ਨੂੰ ਜਾਂਦੇ। ਇਹ ਗੁੰਦੀਆਂ ਜੋ ਗੁੱਤਾਂ ਤੇ ਲਮਕਣ ਪਰਾਂਦੇ, ਇਹ ਕਿੱਧਰੋਂ ਸੀ ਆਏ ਤੇ ਕਿੱਧਰ ਨੂੰ ਜਾਂਦੇ। ਇਹ ਮੌਸਮ ਨੇ ਮੌਸਮ ਤਾਂ ਟਲਦੇ ਹੀ ਰਹਿਣੇ, ਇਹ ਚੱਕਰ ਅਨੋਖੇ ਨੇ ਚੱਲਦੇ ਹੀ ਰਹਿਣੇ। ਸੀ ਲਾਈ ਜਵਾਨੀ ਜਿਨ੍ਹਾਂ ਦੇ ਮੈਂ ਲੇਖੇ, ਉਹ ਚਾਦਰ ਦੇ ਤੋਤੇ ਉਡਾ ਕੇ ਨੀ ਵੇਖੇ। ਸੀ ਲਾਈ ਜਵਾਨੀ ਜਿਨ੍ਹਾਂ ਦੇ ਮੈਂ ਲੇਖੇ, ਉਹ ਚਾਦਰ ਦੇ ਤੋਤੇ ਉਡਾ ਕੇ ਨੀ ਵੇਖੇ। ਪੁਰਾਣੇ ਅੱਜ ਤੋਂ ਚਾਲੀ ਕੁ ਸਾਲ ਪਹਿਲਾਂ ਮੁਟਿਆਰਾਂ ਕਸੀਦਾ ਕੱਢਦੀਆਂ ਸੀ ਤੇ ਦਾਜ ਦਹੇਜ ਲਈ ਚਾਦਰਾਂ ਕੱਢਦੀਆਂ ਸੀ, ਤੋਤੇ ਪਾਉਂਦੀਆਂ ਸੀ, ਮੋਰ ਪਾਉਂਦੀਆਂ ਸੀ। ਸੀ ਲਾਈ ਜਵਾਨੀ ਜਿਨ੍ਹਾਂ ਦੇ ਮੈਂ ਲੇਖੇ, ਉਹ ਕਾ ਚਾਦਰ ਦੇ ਤੋਤੇ ਉਡਾ ਕੇ ਨੀ ਵੇਖੇ। ਸੰਦੂਕਾਂ 'ਚ ਪਏ ਐਵੇਂ ਗਲਦੇ ਹੀ ਰਹਿਣੇ, ਇਹ ਚੱਕਰ ਅਨੋਖੇ ਨੇ ਚੱਲਦੇ ਹੀ ਰਹਿਣੇ। ਜਿਨ੍ਹਾਂ ਸਿਰ ਤੇ ਛੱਤ ਹੈ ਨੀ ਪੈਰਾਂ 'ਚ ਜੋੜੇ, ਉਹ ਫਿਰ ਵੀ ਭਜਾਉਂਦੇ ਨੇ ਉਮਰਾਂ ਦੇ ਘੋੜੇ। ਜਿਨ੍ਹਾਂ ਸਿਰ ਤੇ ਛੱਤ ਹੈ ਨੀ ਪੈਰਾਂ 'ਚ ਜੋੜੇ, ਉਹ ਫਿਰ ਵੀ ਭਜਾਉਂਦੇ ਨੇ ਉਮਰਾਂ ਦੇ ਘੋੜੇ। ਉਹ ਭੁੱਖਾਂ ਤੇ ਤੇਹਾਂ 'ਚ ਪਲਦੇ ਹੀ ਰਹਿਣੇ, ਇਹ ਚੱਕਰ ਅਨੋਖੇ ਨੇ ਚੱਲਦੇ ਹੀ ਰਹਿਣੇ। ਇਹ ਚੱਕਰ ਸਮਿਆਂ ਦੇ ਚੱਲਦੇ ਹੀ ਰਹਿਣੇ। Thank you.
ਬਹੁਤ ਬਹੁਤ। ਕਹਿੰਦਾ ਬਾ ਅਦਬ ਬਾ ਨਸੀਬ, ਫਰਕ ਤਾਂ ਇੰਨਾ ਕੀ ਆ।
ਕੰਨੀ ਦਾ ਲਾਵੇਗਾ।
ਇਹ ਤੇ ਆ ਦਾ ਹੀ ਫਰਕ।
ਨੇ ਇੰਨੇ ਸਾਰੇ ਵੱਖ-ਵੱਖ ਸ਼ਕਲਾਂ ਨੂੰ ਜੋ ਪ੍ਰਮਾਤਮਾ ਦੀਆਂ ਸਾਜੀਆਂ ਹੋਈਆਂ, ਉਹਨਾਂ ਨੂੰ ਇਕੱਠੇ ਕੀਤਾ ਤੇ ਇੱਕ ਦੂਜੇ ਨੂੰ ਆਪਾਂ ਖੁੱਲ੍ਹ ਕੇ ਵੇਖ ਰਹੇ ਹਾਂ। ਸਾਡੇ ਨਾਲ ਪਰਵੇਜ਼ Dhillon ਜੀ, ਤੁਸੀਂ ਜਾਣਦੇ ਨਹੀਂ, ਮੈਂ ਤੁਹਾਨੂੰ ਦੱਸ ਦਿਆਂ, ਜਿਹੜੇ ਚਾਲੀ ਪੰਤਾਲੀ ਸਾਲ ਤੋਂ ਕੈਨੇਡਾ ਸੈਟਅਪ ਨੇ, ਸੈਟਲ ਨੇ ਵਧੀਆ ਟੋਰਾਂਟੋ ਦੇ ਵਿੱਚ, ਔਰ ਆਪਣੇ ਚਾਰ ਪੰਜ ਪੀੜ੍ਹੀਆਂ ਤੋਂ ਪਿੱਛੇ ਸਕੇ ਨੇ। ਮਾਨ ਸਾਹਿਬ ਨੂੰ ਤਾਂ ਬਹੁਤ ਵਾਰ ਉੱਥੇ ਨਾਲ ਇਕੱਠੇ ਉੱਥੇ ਵਰਜਿਸ਼ ਕਰਦੇ ਆ, ਤੇ ਇਹਨਾਂ ਦਾ ਵੀ ਚਲੋ ਨਾਲ ਆਪਣੇ ਪਿੰਡ ਜੋਗਾਨੰਦ ਤੋਂ ਆਏ ਨੇ ਪਰਵੇਜ਼ Dhillon ਜਿਹੜੇ, ਤੇ ਤੁਹਾਨੂੰ ਮੈਂ ਥੋੜ੍ਹੀ ਜਿਹੀ ਇਹਨਾਂ ਦੀ ਨਿਸ਼ਾਨੀ ਦੱਸ ਦਿਆਂ ਵੀ ਪਿੱਛੇ ਜਿਹੇ ਆਪਣੇ ਇੱਕ ਕਮੇ- ਕੈਨੇਡਾ ਕਬੱਡੀ ਕੱਪ ਹੁੰਦਾ ਰਿਹਾ ਸੀ, ਬਠਿੰਡੇ ਸਟੇਡੀਅਮ 'ਚ ਵੀ ਹੋਇਆ ਕੈਨੇਡਾ ਕਬੱਡੀ ਕੱਪ, ਉਹ ਇਹ ਕਰਾਉਂਦੇ ਹੁੰਦੇ ਸੀ।
ਬੋਲ ਯਾਰ।
ਓਕੇ ਜੀ, ਓਕੇ।
ਹਾਂਜੀ ਹਾਂਜੀ।
Good good.
ਇਹਨਾਂ ਦੇ ਉੱਤੇ ਵੀ
ਜੀ ਆਇਆਂ ਨੂੰ ਜੀ, ਤੁਹਾਨੂੰ ਬਹੁਤ
ਬਹੁਤ ਬਹੁਤ welcome sir, welcome sir, welcome.
ਤੇ ਹਰਬਾਜ਼ ਸਿੰਘ Dhillon ਜੀ ਬਿਜਲੀ ਬੋਰਡ ਚੋਂ ਰਿਟਾਇਰ ਹੋਏ ਨੇ, ਪਿੰਡ ਜੋਗਰਾਮ ਦੇ ਰਹਿਣ ਵਾਲੇ। ਤੇ ਬਾਕੀ ਸਾਰੀਆਂ ਸੋਹਣੀਆਂ ਸੋਹਣੀਆਂ ਸ਼ਕਲਾਂ, ਮਾਨ ਸਾਹਿਬ ਇਕੱਠੇ ਬੈਠੇ ਨੇ, ਬਹੁਤ ਖੁਸ਼ੀ ਹੈ ਮੈਨੂੰ। ਤੇ ਧਵਨ ਸਾਹਿਬ ਜੀ ਦਾ ਤਾਂ ਤਹਿ ਦਿਲੋਂ ਧੰਨਵਾਦ। ਧਵਨ ਸਾਹਿਬ, ਤੁਹਾਡੇ ਲਈ ਕੁਝ ਬੰਦੇ ਜਦੋਂ ਮਿਲਦੇ ਨੇ ਖੁਸ਼ਬੂ ਖੁਸ਼ਬੂ ਕਰ ਦਿੰਦੇ ਨੇ, ਤੁਹਾਡੇ ਲਈ ਆ। ਜਦੋਂ ਮਿਲਦੇ ਨੇ ਖੁਸ਼ਬੂ ਖੁਸ਼ਬੂ ਕਰ ਦਿੰਦੇ ਨੇ, ਕੁਝ ਬੰਦੇ ਕਸਤੂਰੀ ਵਰਗੇ ਹੁੰਦੇ ਨੇ।
ਵਾਹ, ਕੀ ਬਾਤ ਹੈ।
ਦੋਹਾਂ ਨੇ ਸਦੀਆਂ ਤੀਕਰ ਜੀਣਾ, ਇਹ ਵੀ ਤੁਹਾਡੇ ਲਈ ਹੈ। ਦੋਹਾਂ ਨੇ ਸਦੀਆਂ ਤੀਕਰ ਜੀਣਾ, ਚੱਜ ਦੇ ਸ਼ੇਅਰ ਤੇ ਚੱਜ ਦੇ ਬੰਦੇ।
ਮੈਂ ਪਤਾ ਕੀ ਸਮਝਿਆ ਕਿ ਖੁਸ਼ਬੂ ਕਿਸੇ ਕੁੜੀ ਦਾ ਨਾਂ ਹੈ।
ਹੁਣ ਛੱਡ ਦਿਓ, ਹੁਣ ਛੱਡ ਦਿਓ ਤੁਹਾਡਾ ਨਾ
ਨਹੀਂ ਨਹੀਂ, ਉਹ ਯਾਰ ਅਜੇ ਜੰਗ ਹੈ।
ਛੱਡ ਦਿਓ ਨਹੀਂ, ਅਜੇ ਖਿਆਲ ਹੈ।
Dhillon ਸਾਹਿਬ।
ਗੋਡੇ ਨਵੇਂ ਪਵਾ ਲਏ।
ਛੱਡਣ ਵਾਲੀ ਗੱਲ ਨਹੀਂ।
Dhillon ਸਾਹਿਬ, ਜਦੋਂ ਕੁੱਟ ਪੈਂਦੀ ਹੋਵੇ ਉਦੋਂ ਸਾਥ ਛੱਡ ਕੇ ਭੱਜਦੇ ਬੰਦੇ।
ਹਾਂਜੀ। ਠੀਕ ਹੈ। ਤੇ ਕਹਿੰਦਾ ਆਪਣੇ ਯਾਰਾਂ ਦੇ ਮੈਂ ਆਪ ਲੜ ਲੱਗਾ ਹਾਂ, ਆਪਣੇ ਯਾਰਾਂ ਦੇ ਮੈਂ ਆਪ ਲੜ ਲੱਗਾ ਹਾਂ, ਚੰਗੇ ਚੰਗੇ ਛੱਡ ਕੇ ਆਹ ਖਰਾਬ ਇਕੱਠੇ ਕੀਤੇ ਨੇ।
ਗੁੱਡ।
ਤੇ ਉਹਨਾਂ ਦਾ ਹੀ ਇੱਕ ਗੀਤ, ਨਗਮ, ਜੋ ਮਰਜ਼ੀ, ਗਜ਼ਲ, ਜੋ ਮਰਜ਼ੀ ਕਹਿ ਲਓ, ਕਿਉਂਕਿ ਇੰਨਾ ਆਪਾਂ ਨੂੰ ਗਿਆਨ ਨਹੀਂ ਹੈਗਾ।
ਸ਼ਿਵ ਸ਼ਿਵ ਹੀ ਹੈ, ਜੋ ਮਰਜ਼ੀ ਕਹੇ।
ਹਾਂਜੀ। ਮੈਨੂੰ ਤੇਰਾ, ਮੈਨੂੰ ਤੇਰਾ ਸ਼ਬਾਬ ਲੈ ਬੈਠਾ, ਰੰਗ ਗੋਰਾ, ਰੰਗ ਗੋਰਾ ਗੁਲਾਬ ਲੈ ਬੈਠਾ। ਦਿਲ ਨੂੰ ਡਰ ਸੀ ਕਿਤੇ ਨਾ ਲੱਗ ਜਾਵੇ, ਦਿਲ ਨੂੰ ਡਰ ਸੀ ਕਿਤੇ ਨਾ ਲੱਗ ਜਾਵੇ, ਲੱਗ ਹੀ ਗਿਆ ਜਨਾਬ, ਲੱਗ ਹੀ ਗਿਆ। ਵੇਲ ਮਿਲੀ ਹੈ ਜਦ ਵੀ, ਵੇਲ ਮਿਲੀ ਹੈ ਜਦ ਵੀ ਦੁਨੀਆਦਾਰੀ ਤੋਂ, ਤੇਰੇ ਮੁਖ ਦੀ ਕਿਤਾਬ ਲੈ ਬੈਠਾ।
ਕਿੰਨੀ ਪੀਤੀ ਤੇ ਕਿੰਨੀ ਬਾਕੀ ਏ, ਕਿੰਨੀ ਪੀਤੀ ਤੇ ਕਿੰਨੀ ਬਾਕੀ ਏ, ਮੈਨੂੰ ਇਹੋ ਹਿਸਾਬ ਲੈ ਬੈਠਾ।
ਮੇਰੇ ਪਰਮ ਪਿਤਾ ਪਰਮਾਤਮਾ, ਮੇਰੇ ਪਰਮ ਪਿਤਾ ਪਰਮਾਤਮਾ, ਕਰ ਸਭ ਦੁੱਖਾਂ ਦਾ ਖਾਤਮਾ। ਹਰ ਪਾਸੇ ਸੁਖ ਦੀ ਆਸ ਕਰਾਂ, ਹੱਥ ਜੋੜ ਕੇ ਮੈਂ ਅਰਦਾਸ ਕਰਾਂ। ਮੇਰੇ ਪਰਮ ਪਿਤਾ ਪਰਮਾਤਮਾ, ਕਰ ਸਭ ਦੁੱਖਾਂ ਦਾ ਖਾਤਮਾ। ਰੋਕ ਲੈ ਦੁੱਖਾਂ ਦੀ ਆਂਧੀ ਨੂੰ, ਰੋਕ ਲੈ ਦੁੱਖਾਂ ਦੀ ਆਂਧੀ ਨੂੰ, ਇਸ ਦੁਨੀਆ ਮੁੱਕਦੀ ਜਾਂਦੀ ਨੂੰ। ਹੁਣ ਬਖਸ਼ ਦੇ ਕੀਤੇ ਗੁਨਾਹਾਂ ਨੂੰ, ਨਾਲੇ ਪਾ ਦੇ ਸਿੱਧੀਆਂ ਰਾਹਾਂ ਨੂੰ। ਮੇਰੇ ਪਰਮ ਪਿਤਾ ਪਰਮਾਤਮਾ, ਕਰ ਸਭ ਦੁੱਖਾਂ ਦਾ ਖਾਤਮਾ। ਸਾਰੀ ਦੁਨੀਆ ਤੈਨੂੰ ਪੁਕਾਰ ਰਹੀ, ਸਾਰੀ ਦੁਨੀਆ ਤੈਨੂੰ ਪੁਕਾਰ ਰਹੀ, ਤੇਰੇ ਰਹਿਮ ਦਾ ਕਰ ਇੰਤਜ਼ਾਰ ਰਹੀ। ਤੇਰੀ ਮਿਹਰ ਜੇ ਹੋ ਜਾਏ ਇੱਕ ਵਾਰੀ, ਹੋ ਜਾਏ ਦੂਰ ਇਹ ਮਹਾਮਾਰੀ। ਮੇਰੇ ਪਰਮ ਪਿਤਾ ਪਰਮਾਤਮਾ, ਕਰ ਸਭ ਦੁੱਖਾਂ ਦਾ ਖਾਤਮਾ।
ਨਾਨ ਵੈਜ ਸੁਣਨ ਦੀ ਤਾਂ ਉਡੀਕ ਕਰੀ ਜਾਂਦੇ ਆ।
ਇਧਰੋਂ ਦਾ ਹੱਥ ਖੜੇ ਕਰੀ ਜਾਂਦੇ ਆ, ਆਉਣ ਦਿਓ।
ਸੁਣਾਓ ਜੀ, ਆਉਣ ਦਿਓ, ਆਉਣ ਦਿਓ ਜੀ।
ਦੇਖੋ ਦੇਖੋ, ਅਰਦਾ- ਅਰਦਾਸ ਹੋ ਗਈ ਹੈ, ਸਾਰੇ ਗੁਨਾਹ ਬਖਸ਼ਾ ਲਏ।
ਭਾਈ ਜਸੂਰ ਸਾਹਿਬ ਇਹਨਾਂ ਦਾ।
ਸੀਨੀਅਰ ਬੰਦੇ ਬੈਠੇ ਆ, ਰਿਗਾਰਡ ਹੁੰਦਾ ਇੱਕ, ਮੈਂ ਇਸ ਵਜ੍ਹਾ ਕਰਕੇ।
ਪਾਏ ਪਾਣੀ ਬੋਤਲ।
ਲਓ ਸਰ। ਹਾਂਜੀ।
ਆਵੇ ਸੁਣੀਏ ਸੀ।
ਮੈਂ ਸਭ ਤੋਂ ਜੂਨੀਅਰ ਹਾਂ।
ਤਵਰ ਸਾਹਿਬ, ਤੁਹਾਨੂੰ ਕੁਝ ਸੁਣਾਉਣਾ ਪਊਗਾ।
ਸੁਣਾ ਰਹੇ ਆ ਜੀ, ਤੁਸੀਂ ਸੁਣੋ ਤਾਂ ਸਹੀ ਸਾਹਮਣੇ।
ਨਹੀਂ, ਉਹ ਰਿਕਾਰਡ ਕਰਨ ਯੋਗ ਹੋਊਗਾ ਕਿ ਨਹੀਂ?
ਕਿਹੜਾ? ਨਾ ਰਿਕਾਰਡ।
ਹਾਂ, ਐਵੇਂ ਭੈਣ ਦੀ ਬੁੱਧੀ ਹੋਇਆ ਤੇ ਕਾਹ ਤੇ ਖੜਾ ਕਰ ਮੈਂ ਮਾਰਾਂ ਨਾ ਤੇਰੇ ਮੈਂ ਮਾਰਾਂ ਬੰਦਾ ਪੈ ਜੂ।
ਨਹੀਂ ਨਹੀਂ, ਪਿੱਛੇ।